ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਮੇਰੇ ਚੈਨਲ 'ਚ। ਅੱਜ ਮੈਂ ਤੁਹਾਡੇ ਲਈ ਇਹ ਡਿਜ਼ਾਈਨ ਲੈ ਕੇ ਆਈ ਹਾਂ ਵੀ ਇਹ ਤੁਸੀਂ ਡਿਜ਼ਾਈਨ ਕਿਸ ਤਰ੍ਹਾਂ ਬਣਾ ਸਕਦੇ ਹੋ। ਇਹ ਡਿਜ਼ਾਈਨ ਤੁਹਾਨੂੰ ਮੈਂ ਬਣਾਉਣਾ ਸਿਖਾਵਾਂਗੀ। ਇਹ ਜਿਹੜਾ ਡਿਜ਼ਾਈਨ ਹੈ ਉਹ ਮੈਂ ਆਰੀ ਦੇ ਨਾਲ ਬਣਾਇਆ ਹੈ ਤੇ ਤੁਸੀਂ ਚਾਹੋ ਤਾਂ ਸੂਈ ਦੇ ਨਾਲ ਵੀ ਬਣਾ ਸਕਦੇ ਹੋ। ਤੇ ਇਹ ਵੈਸੇ ਮੈਂ ਆਰੀ ਨਾਲ ਬਣਾਇਆ ਤੇ ਤੁਸੀਂ ਵੀ ਇਹ ਡਿਜ਼ਾਈਨ ਨੂੰ ਆਰੀ ਨਾਲ ਕਿਸ ਤਰ੍ਹਾਂ ਬਣਾ ਸਕਦੇ ਹੋ, ਮੈਂ ਇਹ ਦੱਸਦੀ ਹਾਂ। ਇਹਨੂੰ ਤੁਸੀਂ ਸੂਟ ਤੇ ਬਣਾ ਸਕਦੇ ਹੋ। ਸੂਟ ਤੇ ਕਿਸ ਤਰ੍ਹਾਂ ਇਹ ਡਿਜ਼ਾਈਨ ਬਣਾਉਣਾ ਹੈ, ਗਲੇ ਤੇ, ਘੇਰੇ ਤੇ, ਇਹ ਲਾਸਟ 'ਚ ਮੈਂ ਪੇਪਰ 'ਚ ਡਰੋ ਕੀਤਾ ਹੋਇਆ ਦੱਸਾਂਗੀ। ਆਓ ਅਸੀਂ ਡਿਜ਼ਾਈਨ ਬਣਾਈਏ। ਸਭ ਤੋਂ ਪਹਿਲਾਂ ਜਿਹੜੇ ਵੀ ਕੱਪੜੇ ਤੇ ਤੁਸੀਂ ਇਹ ਡਿਜ਼ਾਈਨ ਬਣਾਉਣਾ ਹੈ, ਉੱਤੇ ਇਹ ਡਿਜ਼ਾਈਨ ਡਰੋ ਕਰ ਲਵੋ। ਫਿਰ ਤੁਸੀਂ ਇਹ ਕੱਟਦਾਣੇ ਲਾਣੇ। ਕੱਟਦਾਣੇ ਤੁਸੀਂ ਦੇਖ ਸਕਦੇ ਹੋ, ਮੇਰੇ ਕੋਲ ਇਹ ਸਾਈਜ਼ ਨੇ, ਗੋਲਡਨ ਕੱਟਦਾਣੇ ਨੇ, ਇਹ ਛੋਟੇ ਸਾਈਜ਼ ਦੇ ਨੇ। ਇਹ ਸਾਈਜ਼ ਤੁਸੀਂ ਦੇਖ ਸਕਦੇ ਹੋ, ਇਹ ਸਾਈਜ਼ ਹੈ। ਤੇ ਜੇ ਤੇ ਤੁਹਾਡੇ ਕੋਲ ਥੋੜਾ ਇਸ ਤੋਂ ਵੱਡਾ ਹੈਗਾ ਵੇ ਸਾਈਜ਼ ਦਾ ਗੋਲਡਨ ਕਟਦਾਣਾ, ਤਾਂ ਤੁਸੀਂ ਇੱਕੋ ਹੀ ਲੈਣਾ ਹੈ। ਮੇਰੇ ਕੋਲ ਛੋਟਾ ਸਾਈਜ਼ ਹੈ ਤੇ ਮੈਂ ਦੋ ਲੈ ਰਹੀ ਹਾਂ। ਦੇਖ ਸਕਦੇ ਹੋ, ਦੋ ਕਟਦਾਣੇ ਲਿੱਤਾ, ਫਿਰ ਚੈਨ ਬਣਾਈ, ਫਿਰ ਮੈਂ ਧਾਗੇ ਵੱਲ ਦੋ ਕਟਦਾਣੇ ਛੱਡੇ, ਫਿਰ ਮੈਂ ਆਰੀ ਨਾਲ ਚੈਨ ਬਣਾਤੀ, ਫਿਰ ਧਾਗੇ ਵੱਲ ਮੈਂ ਦੋ ਕਟਦਾਣੇ ਛੱਡੇ, ਫਿਰ ਮੈਂ ਇਹ ਆਰੀ ਨਾਲ ਇੱਧਰ ਚੈਨ ਬਣਾਤੀ। ਇਸੇ ਤਰ੍ਹਾਂ ਹੀ ਕਰਦੇ ਮੈਂ ਇਹ ਡਿਜ਼ਾਈਨ ਜਿਹੜੀ ਹੈ ਇਹਨੂੰ ਲਾਈਨ ਇਹ ਕੰਪਲੀਟ ਕਰ ਲੈਣੀ ਹੈ। ਤੇ ਵੈਸੇ ਤੁਸੀਂ ਮੇਰੇ ਚੈਨਲ ਦੇ ਵਿੱਚ ਜਾ ਕੇ ਦੇਖ ਸਕਦੇ ਹੋ ਵੀ ਆਰੀ ਦੇ ਨਾਲ ਚੈਨ ਕਿਸ ਤਰ੍ਹਾਂ ਬਣਾਉਣੀ ਹੈ, ਕੱਟ ਦਾਣਾ ਕਿਸ ਤਰ੍ਹਾਂ ਲਾਉਂਦੇ ਨੇ, ਬੀਡਸ ਕਿਸ ਤਰ੍ਹਾਂ ਲਗਾਉਂਦੇ ਨੇ, ਇਹ ਸਾਰਾ ਮੈਂ ਉਹਦੇ ਵਿੱਚ ਦੱਸਿਆ ਹੋਇਆ। ਆਪਣੇ ਚੈਨਲ 'ਚ ਵੀਡੀਓਜ਼ ਪਾਈਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਜੇ ਤਾਂ ਤੁਹਾਨੂੰ ਚੈਨ ਬਣਾਉਣੀ ਆ ਜਾਏਗੀ ਤਾਂ ਤੁਸੀਂ ਕੋਈ ਵੀ ਡਿਜ਼ਾਈਨ ਈਜ਼ੀਲੀ ਬਣਾ ਸਕਦੇ ਹੋ। ਆ ਦੇਖੋ, ਮੈਂ ਦੋ ਦੋ ਕੱਟਦਾਣੇ ਛੱਡ ਕੇ ਇਸ ਤਰ੍ਹਾਂ ਚੈਨ ਬਣਾ ਰਹੀ ਹਾਂ। ਦੇਖੋ, ਇਹ ਲਾਈਨ ਕੰਪਲੀਟ ਹੋ ਗਈ। ਹੁਣ ਅਸੀਂ ਲੀਫ ਤੇ ਡਿਜ਼ਾਈਨ ਪਾਵਾਂਗੇ। ਲੀਫ ਕਿਸ ਤਰ੍ਹਾਂ ਬਣਾਉਂਦੇ ਨੇ, ਇੱਥੇ ਬਣਾ ਕੇ ਲੋਕ ਕਰ ਲਿਆ ਧਾਗਾ। ਹੁਣ ਅਸੀਂ ਸੈਂਟਰ ਤੇ ਤਿੰਨ ਕਟਦਾਣਾ ਲੈ ਕੇ ਬਾਕੀ ਫਿਰ ਲੈਫਟ ਸਾਈਡ ਆਵਾਂਗੇ, ਫਿਰ ਰਾਈਟ ਸਾਈਡ ਆਵਾਂਗੇ, ਫਿਰ ਇੱਕ ਵਾਰੀ ਲੈਫਟ ਸਾਈਡ ਆਣਾ ਹੈ। ਹੁਣ ਦੇਖੋ, ਹੁਣ ਉੱਧਰ ਜਾ ਰਹੀ ਹਾਂ ਮੈਂ ਪਰਲੇ ਪਾਸੇ ਆਰੀ ਲੈ ਕੇ, ਫਿਰ ਤਿੰਨ ਕਟਦਾਣਾ ਲਿਆ ਰਹੀ ਹਾਂ ਸੈਂਟਰ 'ਚ, ਤੇ ਸੈਂਟਰ 'ਚ ਤੁਸੀਂ ਦੋ ਚੈਨਾਂ ਬਣਾਉਣੀ। ਫਿਰ ਉਰੇ ਪਾਸੇ ਮੈਂ ਤਿੰਨ ਕਟਦਾਣਾ ਲਿਆਵਾਂਗੀ ਸੈਂਟਰ 'ਚ ਤੇ ਫਿਰ ਦੋ ਚੈਨ ਬਣਾਉਂਗੀ, ਫਿਰ ਪਰਲੇ ਪਾਸੇ ਜਾਵਾਂਗੀ। ਇਸ ਤਰ੍ਹਾਂ, ਇਸੇ ਤਰ੍ਹਾਂ ਹੀ ਤੁਸੀਂ ਸਿਰਫ ਸੈਂਟਰ ਦੇ ਵਿੱਚ ਤਿੰਨ ਕਟਦਾਣੇ ਲੈ ਕੇ ਫਿਰ ਲੈਫਟ, ਫਿਰ ਰਾਈਟ ਸਾਈਡ, ਫਿਰ ਲੈਫਟ ਸਾਈਡ ਆਉਣਾ, ਫਿਰ ਆਰੀ ਨੂੰ ਰਾਈਟ ਸਾਈਡ ਲੈ ਕੇ ਆਉਣਾ, ਫਿਰ ਆਰੀ ਨੂੰ ਲੈਫਟ ਸਾਈਡ ਲੈ ਕੇ ਜਾਣਾ, ਫਿਰ ਆਰੀ ਨੂੰ ਲੈਫਟ ਸਾਈਡ ਲੈ ਕੇ ਆਉਣਾ। ਇਸ ਤਰ੍ਹਾਂ ਕਰਦੇ ਕਰਦੇ ਤੁਹਾਡੀ ਇਹ ਜਿਹੜੀ ਡਿਜ਼ਾਈਨਿੰਗ ਹੈ ਲੀਫ ਵਾਲੀ, ਇਹ ਕੰਪਲੀਟ ਹੋ ਜਾਏਗੀ। ਦੇਖੋ, ਇਹ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਏਗਾ। ਦੇਖੋ, ਹੁਣ ਮੈਂ ਇੱਥੇ ਦੋ ਚੈਨ ਬਣਾਈ। ਹੁਣ ਮੈਂ ਆਰੀ ਪਰਲੇ ਪਾਸੇ ਲੈ ਕੇ ਜਾਵਾਂਗੀ, ਫਿਰ ਤਿੰਨ ਕੱਟ ਦਾਣੇ ਲਿਆਵਾਂਗੀ ਤੇ ਸੈਂਟਰ 'ਚ ਧਿਆਨ ਰੱਖਣਾ, ਤੁਸੀਂ ਦੋ ਹੀ ਚੈਨ ਬਣਾਉਣੀ ਹੈ, ਠੀਕ ਹੈ। ਹੁਣ ਜਿਵੇਂ ਮੈਂ ਇੱਧਰ ਤਿੰਨ ਕੱਟ ਦਾਣੇ ਲਏ, ਇਹਦੀ ਮੈਂ ਸੈਂਟਰ 'ਚ ਦੋ ਚੈਨਾਂ ਬਣਾਵਾਂਗੀ, ਇੱਕ ਆਹ ਤੇ ਇੱਕ ਆਹ। ਹੁਣ ਮੈਂ ਪਰਲੇ ਪਾਸੇ ਜਾਵਾਂਗੀ, ਫਿਰ ਤਿੰਨ ਕੱਟ ਦਾਣੇ ਲਵਾਂਗੀ ਤੇ ਫਿਰ ਸੈਂਟਰ 'ਚ ਅਸੀਂ ਇਹ ਕੱਟ ਦਾਣੇ ਲਿਆ ਕੇ ਇੱਥੇ ਦੋ ਚੈਨਾਂ ਪਾਣੀਆਂ। ਫਿਰ ਉਰਲੇ ਪਾਸੇ ਆਰੀ ਲਿਆਵਾਂਗੇ, ਫਿਰ ਇੱਥੋਂ ਦੀ ਤਿੰਨ ਕੱਟ ਦਾਣੇ ਲਵਾਂਗੇ ਤਾਂ ਫਿਰ ਅਸੀਂ ਇੱਧਰ ਧਾਗਾ ਲੋਕ ਕਰ ਦੇਣਾ। ਤੁਸੀਂ ਇਹ ਦੇਖ ਰਹੇ ਹੋ, ਇਹ ਲੀਫ ਵਾਲਾ ਡਿਜ਼ਾਈਨ ਕੰਪਲੀਟ ਹੋ ਚੁੱਕਿਆ ਹੈ। ਇੱਥੇ ਅਸੀਂ ਧਾਗੇ ਨੂੰ ਲੋਕ ਕਰ ਦਿਆਂਗੇ।
ਤੇ ਜਦੋਂ ਵੀ ਤੁਸੀਂ ਲੀਫ ਵਾਲਾ ਡਿਜ਼ਾਈਨ ਬਣਾਉਣਾ ਹੈ ਤੇ ਸਟਾਰਟਿੰਗ ਤੁਸੀਂ ਸੈਂਟਰ ਤੋਂ ਹੀ ਕਰਨੀ ਹੈ। ਇੱਧਰ ਜਿਵੇਂ ਆਹ ਸੈਂਟਰ ਹੈ, ਇਹਦੀ ਜਿਹੜੀ ਨੋਕ ਹੈ, ਇੱਥੋਂ ਅਸੀਂ ਤਿੰਨ ਕੱਟ ਦਾਣੇ ਲਵਾਂਗੇ। ਦੇਖੋ, ਸੈਂਟਰ 'ਚ ਲਾਣਾ ਤਿੰਨ ਕੱਟ ਦਾਣਾ, ਇੱਥੇ ਲਿਆਤਾ, ਲੋਕ ਕਰਤਾ, ਦੋ ਚੈਨ ਬਣਾਏ। ਫਿਰ ਇਸ ਤੋਂ ਬਾਅਦ ਅਸੀਂ ਰਾਈਟ ਆਉਣਾ ਹੈ, ਫਿਰ ਆਰੀ ਨੂੰ ਲੈਫਟ ਲੈ ਕੇ ਜਾਣਾ ਹੈ, ਫਿਰ ਆਰੀ ਨੂੰ ਰਾਈਟ ਲੈ ਕੇ ਆਉਣਾ ਹੈ, ਫਿਰ ਆਰੀ ਨੂੰ ਲੈਫਟ ਲੈ ਕੇ ਜਾਣਾ। ਇਸ ਤਰ੍ਹਾਂ ਕਰਦੇ ਕਰਦੇ ਇਹ ਜਿਹੜੀ ਲੀਫ ਵਾਲੀ ਡਿਜ਼ਾਈਨ ਅਸੀਂ ਕੰਪਲੀਟ ਕਰਾਂਗੇ। ਤੁਸੀਂ ਦੇਖ ਸਕਦੇ ਹੋ ਮੈਂ ਕਿਸ ਤਰ੍ਹਾਂ ਬਣਾ ਰਹੀ ਹਾਂ। ਜਿਹੜੀਆਂ ਤੇ ਭੈਣਾਂ ਆਪਣਾ ਸੂਟ ਆਪ ਤਿਆਰ ਕਰਦੀਆਂ ਨੇ, ਜਿਨ੍ਹਾਂ ਨੂੰ ਆਰੀ ਚਲਾਣੀ ਆਉਂਦੀ ਹੈ, ਉਹ ਤਾਂ ਸਮਝ ਰਹੇ ਹੋਣਗੇ, ਤੇ ਜਿਹੜੇ ਬਿਲਕੁਲ ਬਿਗਨਰਸ ਹੈ, ਜਿਨ੍ਹਾਂ ਨੂੰ ਬਿਲਕੁਲ ਨਹੀਂ ਆਉਂਦਾ, ਤੇ ਮੈਨੂੰ ਕਮੈਂਟ ਕਰਕੇ ਦੱਸਿਓ। ਵੈਸੇ ਤਾਂ ਮੈਂ ਕੋਸ਼ਿਸ਼ ਕਰਾਂਗੀ ਕੱਲੀ ਲੀਫ ਦੁਬਾਰਾ ਦੱਸਾਂ ਕਿਸ ਤਰ੍ਹਾਂ ਬਣਾਉਂਦੇ ਨੇ, ਉਹਦੀ ਮੈਂ ਨੈਕਸਟ ਵੀਡੀਓ ਪਾਵਾਂਗੀ। ਚੰਗੀ ਤਰ੍ਹਾਂ ਸਮਝਾਉਣ ਦੀ ਆਪਣੇ ਵੱਲੋਂ ਕੋਸ਼ਿਸ਼ ਕਰਾਂਗੀ ਕਿ ਤੁਹਾਨੂੰ ਸੌਖੇ ਤਰੀਕੇ ਨਾਲ ਸਮਝ ਆ ਜਾਵੇ ਇਹ ਲੀਫ ਵਾਲਾ ਡਿਜ਼ਾਈਨ ਕਿਸ ਤਰ੍ਹਾਂ ਬਣਦਾ। ਪਹਿਲਾਂ ਮੈਂ ਕੱਲੀ ਲੀਫ ਦਾ ਡਿਜ਼ਾਈਨ ਬਣਾਉਣਾ ਦੱਸਾਂਗੀ। ਇਸ ਲੀਫ ਦੇ ਹੁਣ ਤੁਸੀਂ ਇਸ ਡਿਜ਼ਾਈਨਿੰਗ ਦੇ ਵਿੱਚ ਦੇਖ ਸਕਦੇ ਹੋ 8 ਲੀਫ ਨੇ, ਤੇ ਜਿਹਨੂੰ ਇੱਕ ਲੀਫ ਮੈਂ ਦੱਸਾਂਗੀ ਚੰਗੀ ਤਰ੍ਹਾਂ ਬਣਾਉਣੀ, ਤੇ ਫਿਰ ਤੁਹਾਨੂੰ 8 ਹੋਵੇ ਭਾਵੇਂ 10 ਹੋਣ ਲੀਫ ਤੇ ਭਾਵੇਂ 12 ਹੋਣ, ਤੁਸੀਂ ਸੌਖੇ ਤਰੀਕੇ ਨਾਲ ਲੀਫ ਬਣਾ ਲਓਗੇ। ਇਸ ਤੋਂ ਬਾਅਦ ਮੈਂ ਇੱਕ ਵੀਡੀਓ ਪਾਉਂਗੀ, ਚੰਗੀ ਤਰ੍ਹਾਂ ਹੋਰ ਵਧੀਆ ਤਰੀਕੇ ਨਾਲ ਦੱਸਣ ਦੀ ਕੋਸ਼ਿਸ਼ ਕਰਾਂਗੀ ਬਿਗਨਰਸ ਵਾਲਿਆਂ ਵਾਸਤੇ ਵੀ ਤੁਸੀਂ ਲੀਫ ਦਾ ਡਿਜ਼ਾਈਨ ਕਿਸ ਤਰ੍ਹਾਂ ਬਣਾਉਣਾ ਹੈ। ਕੋਸ਼ਿਸ਼ ਕਰਾਂਗੀ ਹੋਰ ਵਧੀਆ, ਇਸ ਤੋਂ ਵਧੀਆ ਤਰੀਕੇ ਨਾਲ ਤੁਹਾਨੂੰ ਦੱਸਾਂ। ਇੱਥੇ ਅਸੀਂ ਧਾਗੇ ਨੂੰ ਲੋਕ ਕਰ ਲਵਾਂਗੇ। ਹੁਣ ਕਈ ਕੀ ਕਰਦੇ, ਦੇਖੋ, ਹੁਣ ਆਰੀ ਦੇ ਨਾਲ ਡਿਜ਼ਾਈਨ ਅਸੀਂ ਤਾਂ ਬਣਾਉਂਦੇ ਹਾਂ, ਆਰੀ ਨਾਲ ਵਰਕ, ਆਰੀ ਦਾ ਵਰਕ ਅਸੀਂ ਇਸ ਕਰਕੇ ਕਰਨੇ ਆ ਵੀ ਆਰੀ ਨਾਲ ਜਿਹੜੀ ਡਿਜ਼ਾਈਨਿੰਗ ਹੈ ਉਹ ਥੋੜ੍ਹੀ ਜਲਦੀ ਹੋ ਜਾਂਦੀ ਹੈ। ਹੁਣ ਜਿਹੜੀ ਸੂਈ ਹੈ, ਸੂਈ ਨਾਲ ਜਿਹੜੇ ਡਿਜ਼ਾਈਨ ਕਰਦੇ ਨੇ ਉਹ ਥੋੜ੍ਹਾ ਟਾਈਮ ਲੱਗਦਾ, ਕਿਉਂਕਿ ਸੂਈ 'ਚ ਜੇ ਸਾਨੂੰ ਦੋ ਕੱਟਦਾਣਾ ਚਾਹੀਦੇ ਨੇ ਤੇ ਦੋ ਹੀ ਲਵਾਂਗੇ, ਜਿਸ ਡਿਜ਼ਾਈਨ ਦੇ ਵਿੱਚ ਤਿੰਨ ਕੱਟਦਾਣੇ ਚਾਹੀਦੇ ਨੇ ਤੇ ਸੂਈ 'ਚ ਤਿੰਨ ਹੀ ਲਵਾਂਗੇ, ਤੇ ਜੇ ਸਾਨੂੰ ਇੱਕ ਦਾਣੇ ਦੀ ਕੱਟ ਦਾਣੇ ਦੀ ਲੋੜ ਹੈ ਤੇ ਸੂਈ ਦੇ ਵਿੱਚ ਅਸੀਂ ਇੱਕੋ ਹੀ ਲਵਾਂਗੇ। ਤੇ ਜੇ ਤੁਸੀਂ ਆਰੀ ਦੇ ਨਾਲ ਵਰਕ ਕਰਦੇ ਹੋ ਤੇ ਆਰੀ 'ਚ ਤੁਸੀਂ ਭਰ ਕੇ, ਹੁਣ ਦੇਖੋ ਮੈਂ ਇਹ ਆਰੀ 'ਚ ਕੱਟਦਾਣੇ ਭਰੇ ਹੋਏ ਨੇ, ਠੀਕ ਹੈ। ਇਹਦੇ ਵਿੱਚ ਘੱਟੋ ਘੱਟ ਇਹ ਛੋਟੇ ਕੱਟਦਾਣੇ ਨੇ, ਇਸ ਆਰੀ ਦੇ ਵਿੱਚ ਹੋ ਸਕਦਾ ਇੱਕੋ ਵਾਰ 'ਚ 15 ਕੱਟਦਾਣੇ ਆ ਗਏ ਹੋਣਗੇ, 10-15 ਕੱਟਦਾਣੇ ਆ ਗਏ ਹੋਣਗੇ, ਪਰ ਮੈਨੂੰ ਕਿੰਨੇ ਲੋੜ ਨੇ, ਮੈਂ ਕਿਸ ਤਰ੍ਹਾਂ ਛੱਡ ਰਹੀ ਹਾਂ ਉਨੇ ਕੱਟਦਾਣੇ, ਜਿੱਥੇ ਤਿੰਨ ਚਾਹੀਦੇ ਨੇ 15 ਵਿੱਚੋਂ ਤਿੰਨ ਕਿਸ ਤਰ੍ਹਾਂ ਛੱਡੇ, ਦੋ ਕਿਸ ਤਰ੍ਹਾਂ ਛੱਡ ਰਹੀ ਹਾਂ। ਮੈਂ ਨੈਕਸਟ ਵੀਡੀਓ ਇਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੀ ਕਿ ਜੇ ਤੁਸੀਂ ਫਿੰਗਰ ਦੇ ਨਾਲ ਕੱਟ ਦਾਣਿਆਂ ਨੂੰ ਆਰੀ 'ਚ ਕਿਸ ਤਰ੍ਹਾਂ ਫੜ ਕੇ ਰੱਖਣੇ ਨੇ ਕਿ ਸਾਰੇ ਇੱਕੋ ਵਾਰ 'ਚ ਕੱਟ ਦਾਣੇ ਤੁਹਾਡੇ ਆਰੀ 'ਚੋਂ ਨਾ ਨਿਕਲਣ। ਨੈਕਸਟ ਵੀਡੀਓ ਮੈਂ ਪਾਵਾਂਗੀ, ਤੁਸੀਂ ਮੇਰੇ ਚੈਨਲ ਨਾਲ ਜੁੜੇ ਰਹੋ। ਜੇ ਤਾਂ ਤੁਸੀਂ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੈਂ ਆਪਣੇ ਚੈਨਲ ਦੇ ਵਿੱਚ ਹੋਰ ਵੀ ਸੌਖੇ ਨਵੇਂ-ਨਵੇਂ ਡਿਜ਼ਾਈਨਸ ਦੱਸੇ ਹੋਏ ਨੇ ਬਿਗਨਰਸ ਵਾਲਿਆਂ ਵਾਸਤੇ। ਛੋਟੇ-ਛੋਟੇ ਡਿਜ਼ਾਈਨ ਬਣਾਉਣਾ ਸਿੱਖੋ, ਜਿਨ੍ਹਾਂ ਨੂੰ ਆਰੀ ਚਲਾਉਣਾ, ਜਿਹੜੇ ਭੈਣਾਂ ਨੂੰ ਡਿਜ਼ਾਈਨ ਕਰਨ ਦਾ ਸ਼ੌਂਕ ਹੈ, ਆਪ ਸੂਟ ਡਿਜ਼ਾਈਨ ਕਰਨ 'ਚ ਇੰਟਰਸਟ ਰੱਖਦੇ ਨੇ, ਉਹ ਤੁਸੀਂ ਦੇਖ ਸਕਦੇ ਹੋ।
ਤੇ ਮੇਰੇ ਚੈਨਲ ਦੇ ਵਿੱਚ ਹੋਰ ਵੀ ਬੜੇ ਸੌਖੇ ਤਰੀਕੇ ਨਾਲ ਮੈਂ ਡਿਜ਼ਾਈਨ ਛੋਟੇ ਛੋਟੇ ਦੱਸੇ ਹੋਏ ਨੇ। ਤੇ ਨੈਕਸਟ ਵੀਡੀਓ ਮੈਂ ਇਹੀ ਪਾਵਾਂਗੀ ਵੀ ਆਰੀ ਭਰ ਕੇ ਜਿਹਨੂੰ ਇੱਕ cutdana ਚਾਹੀਦਾ, ਉਹ ਫਿੰਗਰ ਦੇ ਨਾਲ ਆਰੀ ਚੋਂ ਇੱਕ cutdana ਕਿਵੇਂ ਧਾਗੇ ਵੱਲ ਛੱਡਣਾ ਹੈ। ਜੇ ਦੋ ਚਾਹੀਦੇ ਨੇ, ਭਰੀ ਆਰੀ ਵਿੱਚੋਂ ਫਿੰਗਰ ਦੇ ਨਾਲ ਦੋ ਕੱਟ ਦਾਣਿਆਂ ਨੂੰ ਧਾਗੇ ਵੱਲ ਕਿਸ ਤਰ੍ਹਾਂ ਛੱਡਣਾ ਹੈ। ਨੈਕਸਟ ਵੀਡੀਓ ਮੈਂ ਆਹ ਹੁਣ ਵੇਖੋ, ਮੈਂ ਆਰੀ ਭਰੀ ਹੋਈ ਹੈ। ਇਹ ਭਰੀ ਆਰੀ ਦੇ ਨਾਲ ਹੀ ਮੈਂ ਹੁਣ ਮੈਨੂੰ ਤਿੰਨ ਕੱਟ ਦਾਣਿਆਂ ਦੀ ਲੋੜ ਹੈ, ਮੈਂ ਕਿਸ ਤਰ੍ਹਾਂ ਤਿੰਨ ਛੱਡੇ, ਇਹ ਦੱਸਾਂਗੀ ਤੁਹਾਨੂੰ ਨੈਕਸਟ ਵੀਡੀਓ 'ਚ, ਠੀਕ ਹੈ। ਮੇਰੇ ਚੈਨਲ ਨਾਲ ਜੁੜੇ ਰਹੋ ਜੇ ਤੁਸੀਂ ਨਵੇਂ ਹੋ ਤਾਂ, ਤੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਮੇਰੀ ਹੋਰ ਵੀ ਜਿਹੜੀਆਂ ਵੀਡੀਓਜ਼ ਹੋਣਗੀਆਂ ਤੁਹਾਡੇ ਕੋਲ ਪਹਿਲਾਂ ਪਹੁੰਚ ਜਾਣ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਡਿਜ਼ਾਈਨ ਤੁਹਾਨੂੰ ਕਿਸ ਤਰ੍ਹਾਂ ਲੱਗਿਆ। ਤੇ ਮੇਰੇ ਚੈਨਲ ਦੇ ਵਿੱਚ ਮਿਰਰ ਵਰਕ ਦੇ ਡਿਜ਼ਾਈਨ ਵੀ ਦੱਸੇ ਹੋਏ ਨੇ ਤੇ ਪਾਰਟੀ ਵੇਅਰ ਸੂਟ ਵੀ ਦੱਸੇ ਹੋਏ ਨੇ, ਜਿਹੜੇ ਮੈਂ ਡਿਜ਼ਾਈਨ ਕੀਤੇ ਹੋਏ ਨੇ ਆਪਣੇ, ਉਹ ਮੈਂ ਆਪ ਹੀ ਡਿਜ਼ਾਈਨ ਕੀਤੇ ਹੋਏ ਨੇ ਮਿਰਰ ਦੇ ਨਾਲ ਵੀ। ਤੇ ਤੁਸੀਂ ਮੇਰੇ ਚੈਨਲ ਦੇ ਵਿੱਚ ਜਾ ਕੇ ਦੇਖ ਸਕਦੇ ਹੋ, ਤੁਹਾਨੂੰ ਆਈਡੀਆਜ਼ ਮਿਲ ਜਾਏਗਾ ਆਪਣਾ ਵੀ ਸੂਟ ਇਸ ਤਰ੍ਹਾਂ ਤਿਆਰ ਕਰਨ ਦਾ। ਤੁਸੀਂ ਦੇਖ ਸਕਦੇ ਹੋ ਮੇਰੇ ਚੈਨਲ ਦੇ ਵਿੱਚ ਜਾ ਕੇ, ਮੈਂ ਸਟਾਰਟਿੰਗ ਦੇ ਵਿੱਚ ਵੀਡੀਓਜ਼ ਪਾਈਆਂ ਨੇ। ਇਹ ਦੇਖੋ, ਇਹ ਡਿਜ਼ਾਈਨ ਬਹੁਤ ਸੋਹਣਾ ਡਿਜ਼ਾਈਨ ਹੈਗਾ, ਇਹਦਾ ਸੂਟ ਬਹੁਤ ਸੋਹਣਾ ਤੁਹਾਡਾ ਬਣ ਜਾਏਗਾ। ਸਿਰਫ ਇਹ ਪੱਤੀਆਂ ਵਾਲਾ ਹੀ ਡਿਜ਼ਾਈਨ ਹੈਗਾ ਵੇ। ਇੱਕੋ ਵਾਰ 'ਚ ਅਸੀਂ ਇੱਕ ਡੰਡੀ ਤੇ 8 ਪੱਤੀਆਂ ਦਾ ਡਿਜ਼ਾਈਨ ਬਣਾਇਆ ਹੈ। ਜਿਹਨੂੰ ਇੱਕ ਪੱਤੀ ਬਣਾਉਣੀ ਆ ਜਾਏਗੀ, ਉਹ ਭਾਵੇਂ 10 ਹੋਣ, ਭਾਵੇਂ 7 ਹੋਣ, ਭਾਵੇਂ 6 ਹੋਣ, ਉਹ ਪੱਤੀਆਂ ਸੌਖੇ ਤਰੀਕੇ ਨਾਲ ਬਣਾ ਲੇਗਾ। ਮੈਂ ਤੁਹਾਡੇ ਨਾਲ ਇਸੇ ਤਰ੍ਹਾਂ ਹੋਰ ਵੀ ਨਵੇਂ-ਨਵੇਂ ਡਿਜ਼ਾਈਨ ਸ਼ੇਅਰ ਕਰਦੀ ਰਹਾਂਗੀ ਤੇ ਮੈਨੂੰ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਇਹ ਡਿਜ਼ਾਈਨ ਕਿਵੇਂ ਲੱਗਾ ਤੇ ਸਮਝਾਉਣ ਦਾ ਤਰੀਕਾ ਕਿਵੇਂ ਦਾ ਲੱਗਿਆ, ਤੇ ਮੈਂ ਕੋਸ਼ਿਸ਼ ਕਰਾਂਗੀ ਹੋਰ ਵੀ ਵਧੀਆ ਤਰੀਕੇ ਨਾਲ ਦੱਸਣ ਦੀ। ਇਹ ਦੇਖੋ, ਪਹਿਲੇ ਹੁਣ ਮੈਂ ਆਰੀ ਪਰਲੇ ਪਾਸੇ ਲੈ ਕੇ ਜਾਵਾਂਗੀ, ਤਿੰਨ cutdana ਸੈਂਟਰ 'ਚ ਲਿਆਵਾਂਗੀ, ਫਿਰ ਉਰੇ ਆਵਾਂਗੀ ਆਰੀ ਲੈ ਕੇ, ਫਿਰ ਤਿੰਨ ਕੱਟ ਦਾਣੇ ਲਵਾਂਗੀ, ਫਿਰ ਸੈਂਟਰ 'ਚ ਜਾਵਾਂਗੀ। ਸੈਂਟਰ 'ਚ ਸਿਰਫ ਦੋ ਚੈਨ ਬਣਾਉਣ ਵਾਸਤੇ ਜਾਣਾ ਹੈ, ਠੀਕ ਹੈ। ਸੈਂਟਰ 'ਚ ਤੁਸੀਂ ਆਉਣਾ, ਸੈਂਟਰ 'ਚ ਜ਼ਰੂਰ ਆਉਣਾ ਹੈ। ਇਹ ਦੇਖੋ, ਇੱਧਰ ਆਈ, ਫਿਰ ਦੋ ਚੈਨ ਬਣਾਈ, ਹੁਣ ਮੈਂ ਪਰਲੇ ਪਾਸੇ ਜਾਵਾਂਗੀ। ਬਸ ਇਸ ਤਰ੍ਹਾਂ ਕਰਦੇ ਕਰਦੇ ਇਹ ਜੋ ਲੀਫ ਵਾਲਾ ਡਿਜ਼ਾਈਨ ਹੈ, ਇਹ ਤੁਹਾਡਾ ਕੰਪਲੀਟ ਹੋ ਜਾਏਗਾ। ਇਹ ਤੁਸੀਂ ਦੇਖ ਸਕਦੇ ਹੋ, ਪੱਤੀਆਂ ਵਾਲਾ ਡਿਜ਼ਾਈਨ ਜਿਹੜਾ ਹੈ ਉਹ ਕੰਪਲੀਟ ਹੋ ਚੁੱਕਿਆ ਹੈ। ਇਹ ਲਾਸਟ ਹੈਗੀ ਹੈ ਪੱਤੀ ਦਾ ਡਿਜ਼ਾਈਨ। ਇੱਥੇ ਅਸੀਂ ਧਾਗੇ ਨੂੰ ਲੋਕ ਕਰ ਲਵਾਂਗੇ ਇਸ ਤਰ੍ਹਾਂ, ਠੀਕ ਹੈ। ਧਾਗੇ ਨੂੰ ਲੋਕ ਕਿੱਦਾਂ ਕਰਦੇ ਨੇ, ਮੈਂ ਉਹ ਵੀ ਦੱਸਿਆ ਹੋਇਆ ਆਪਣੇ ਚੈਨਲ। ਹੁਣ ਇਹ ਦੇਖੋ, ਇਹ ਬੀਡ ਹੈਗਾ ਵਾਈਟ ਕਲਰ ਦਾ। ਇਹ ਜਿਹੜਾ ਨੇ ਇਹ ਗਲੂ ਨਾਲ ਲਗਾਉਣ ਵਾਲੇ ਬੀਡਸ ਹੈਗੇ ਨੇ। ਇਹ ਫੈਬਰਿਕ ਗਲੂ ਮਿਲਦੀ ਹੈ, ਇਹ ਉਸਦੇ ਨਾਲ ਇਹ ਬੀਡਸ ਲਾਏ ਨੇ। ਇੱਕ ਬੀਡ ਹੁੰਦੇ ਜਿਹੜੇ ਸੂਈ ਨਾਲ ਲੱਗਦੇ ਆ, ਇਹ ਇੱਕ ਸਾਈਡ ਫਲੈਟ ਹੁੰਦਾ ਬੀਡ। ਇਹ ਬੀਡ ਤੁਸੀਂ ਦੇਖ ਸਕਦੇ, ਇਹ ਦੋ ਬੀਡਸ ਲਗਾਏ ਨੇ। ਇਹਨੂੰ ਲਾ ਕੇ ਗਲੂ ਦੇ ਨਾਲ ਫਿਰ ਇਹਨੂੰ ਤੁਸੀਂ 15-20 ਮਿੰਟ ਵਾਸਤੇ ਛੱਡ ਦਿਓ ਕਿ ਸੁੱਕ ਜਾਣ। ਫਿਰ ਅਸੀਂ ਇਹ ਜੋ ਡੰਡੀਆਂ ਨੇ, ਇਹ ਵੀ ਦੋ ਦੋ cutdana ਲੈ ਕੇ ਇਹ ਡੰਡੀ ਤੇ ਅਸੀਂ ਕੱਟ ਦਾਣੇ ਵਾਲੀ ਡਿਜ਼ਾਈਨਿੰਗ ਕੰਪਲੀਟ ਕਰਾਂਗੇ। ਫਿਰ ਉਸ ਤੋਂ ਬਾਅਦ ਜਿਹੜੀ ਇਹ ਬੀਡ ਹੈ, ਇਹ ਤੇ ਅਸੀਂ ਇਹਨਾਂ ਹੀ ਕੱਟ ਦਾਣਿਆਂ ਦੀ ਆਊਟਲਾਈਨ ਕਰਾਂਗੇ ਇਸ ਬੀਡ ਤੇ।
ਇਹ ਦੇਖੋ, ਹੁਣ ਆਰੀ ਨੂੰ ਥੋੜ੍ਹਾ ਜਿਹਾ ਘੁਮਾ ਕੇ ਕੱਢਣੀ ਹੈ। ਜਿਵੇਂ ਅਸੀਂ ਥੱਲੋਂ ਦੀ ਆਰੀ 'ਚ ਧਾਗਾ ਲੈਂਦੇ ਹਾਂ ਨਾ, ਜਦੋਂ ਆਰੀ ਨੂੰ ਉੱਤੇ ਖਿੱਚਣਾ ਤੇ ਥੋੜ੍ਹਾ ਜਿਹੀ ਆਰੀ ਘੁਮਾਣੀ ਹੁੰਦੀ ਹੈ, ਮਾੜੀ ਜਿਹੀ ਹਲਕੀ ਜਿਹੀ ਘੁਮਾ ਕੇ ਧਾਗਾ ਉੱਪਰ ਖਿੱਚਣਾ ਹੈ, ਠੀਕ ਹੈ। ਹੁਣ ਜਿਵੇਂ ਅਸੀਂ ਆਰੀ ਨੀਚੇ ਲੈ ਕੇ ਜਾਵਾਂਗੇ, ਇਹ ਦੇਖੋ, ਆਰੀ ਨੀਚੇ ਲੈ ਕੇ ਗਏ, ਨੀਚੋਂ ਜਿਹੜਾ ਧਾਗਾ ਲਵਾਂਗੇ ਅਸੀਂ, ਫਿਰ ਥੋੜ੍ਹੀ ਜਿਹੀ ਆਰੀ ਘੁਮਾ ਕੇ ਉੱਤੇ ਖਿੱਚਣੀ ਹੈ ਤੇ ਉਹ ਧਾਗਾ ਥੱਲੇ ਵਾਲਾ ਜਿਹੜਾ ਨਾ ਉਹ ਉੱਪਰ ਆ ਜਾਏਗਾ, ਠੀਕ ਹੈ। ਨਵਾਂ ਧਾਗਾ ਸਾਡਾ ਉੱਪਰ ਆ ਜਾਏਗਾ। ਫਿਰ ਇਸ ਧਾਗਾ ਲੋਕ ਕਰਾਂਗੇ। ਫਿਰ ਅਸੀਂ ਆਰੀ ਦੇ ਨਾਲ ਹੁਣ ਇਹ ਵਾਲੀ ਡਿਜ਼ਾਈਨ, ਇਹ ਵਾਲੀ ਵੀ ਸੇਮ ਉਸੇ ਤਰ੍ਹਾਂ ਹੀ ਇਹ ਵੀ ਡਿਜ਼ਾਈਨ ਬਣਾਉਣਾ ਹੈ। ਦੋ ਦੋ cutdana ਲਵਾਂਗੇ, ਫਿਰ ਇਸ ਬੀਡ ਦੇ ਅਸੀਂ ਆਊਟਲਾਈਨ ਕਰਾਂਗੇ ਇਸ cutdana ਦੇ ਨਾਲ ਹੀ। ਆਰੀ ਨੀਚੇ ਲੈ ਕੇ ਗਏ, ਥੋੜ੍ਹੀ ਜਿਹੀ ਆਰੀ ਘੁਮਾ ਕੇ ਉੱਪਰ ਲਿਆਉਣਾ, ਜਿਹਦਾ ਨਵਾਂ ਧਾਗਾ ਸਾਡਾ ਬਾਹਰ ਆ ਜਾਏਗਾ। ਇਹ ਦੇਖੋ, ਇੱਥੇ ਇਹ ਜਿਹੜਾ ਡਿਜ਼ਾਈਨ ਹੈ ਉਹ ਕੰਪਲੀਟ ਹੈ। ਜੇ ਤੁਸੀਂ ਇਹਨੂੰ ਹੋਰ ਵੀ ਵਧੀਆ ਕਰਨਾ ਹੈ ਤੇ ਜਿਹੜੇ ਇਹ ਜੋ ਮੈਂ ਵਾਈਟ ਬੀਡਸ ਲਗਾਏ ਨੇ, ਇਹ ਤੁਸੀਂ ਜਿਹੜੇ ਬੀਡਸ ਨੇ ਇਹ ਹੋਰ ਵੀ ਪੱਤੀਆਂ ਦੇ ਉੱਤੇ ਵੀ ਲਾ ਸਕਦੇ ਹੋ, ਜਿਵੇਂ ਕਿ ਇਹ ਪੱਤੀ ਦੇ ਉੱਤੇ ਵੀ ਲਾ ਸਕਦੇ ਹੋ, ਇਹ ਪੱਤੀ ਤੇ ਲਾ ਦਿਓ, ਇਸ ਪੱਤੀ ਦੇ ਮੂੰਹ ਤੇ ਲਾ ਦਿਓ, ਇਸ ਪੱਤੀ ਦੇ ਉੱਤੇ ਲਾ ਦਿਓ, ਇਸ ਤਰ੍ਹਾਂ ਕਰਕੇ ਸੇਮ ਉਸੇ ਤਰ੍ਹਾਂ ਹੀ। ਫਿਰ ਇਹਦੀ ਆਹ ਦੇਖੋ, ਇੱਕ ਸਾਈਡ ਫਲੈਟ ਹੁੰਦੇ ਇਹ ਮੋਤੀ, ਫਿਰ ਅਸੀਂ ਇੱਥੇ ਲਗਾਵਾਂਗੇ ਪੱਤੀ ਦੇ ਉੱਪਰ ਉੱਪਰ ਇੱਕ ਇੱਕ ਵਾਈਟ ਬੀਡ ਲਗਾ ਕੇ। ਫਿਰ ਇਸ ਨੂੰ ਛੱਡ ਦਿਓ, ਘੱਟੋ ਘੱਟ 15-20 ਮਿੰਟ ਵਾਸਤੇ ਛੱਡ ਦੇਣਾ। ਜਿੰਨਾ ਜ਼ਿਆਦਾ ਦੇਰ ਲਈ ਛੱਡੋਗੇ ਉਨੇ ਵਧੀਆ ਤਰੀਕੇ ਨਾਲ ਚਿਪਕ ਜਾਣਗੇ ਇਹ ਚੰਗੀ ਤਰ੍ਹਾਂ। ਫਿਰ ਹੁਣ ਮੈਂ ਭਰ ਲਈ ਹੈ cutdana ਦੇ ਨਾਲ ਤੇ ਫਿਰ ਦੋ ਦੋ cutdana ਲੈ ਕੇ ਅਸੀਂ ਇਸ ਬੀਡ ਦੀ ਆਊਟਲਾਈਨਿੰਗ ਕਰ ਲਵਾਂਗੇ, ਜਿਹਦੇ ਨਾਲ ਇਹ ਡਿਜ਼ਾਈਨ ਹੋਰ ਵਧੀਆ ਬਣ ਜਾਏਗਾ, ਹੋਰ ਸੋਹਣਾ ਲੱਗੇਗਾ ਵੇਖਣ ਨੂੰ। ਜਿਹੜੀਆਂ ਭੈਣਾਂ ਨੂੰ ਡਿਜ਼ਾਈਨਿੰਗ ਕਰਨੀ ਆਉਂਦੀ ਹੈ ਉਹ ਇਸ ਨੂੰ ਹੋਰ ਵੀ ਹੈਵੀ ਡਿਜ਼ਾਈਨ ਕਰ ਸਕਦੇ ਨੇ, ਇਸ ਡਿਜ਼ਾਈਨ 'ਤੇ ਹੋਰ ਵੀ ਵਧੀਆ ਇਸ ਡਿਜ਼ਾਈਨ ਨੂੰ ਬਣਾ ਸਕਦੇ ਨੇ। ਤੇ ਜਿਹੜੇ ਬਿਗਨਰਸ ਨੇ ਉਹ ਆਪਣਾ ਇੰਨਾ ਕੁ ਡਿਜ਼ਾਈਨ ਦੇ ਨਾਲ ਹੀ ਸੂਟ ਤਿਆਰ ਕਰ ਸਕਦੇ ਹੋ, ਬਹੁਤ ਸੋਹਣਾ ਸੂਟ ਬਣ ਜਾਵੇਗਾ। ਇਹ ਦੇਖੋ, ਹੁਣ ਆਰੀ ਦੇ ਨਾਲ ਵਰਕ ਕਰਨ ਦਾ ਫਾਇਦਾ ਤਾਂ ਹੀ ਹੈ ਜੇ ਅਸੀਂ ਆਰੀ ਭਰ ਕੇ ਕੰਮ ਕਰੀਏ, ਸੂਈ ਦੇ ਨਹੀਂ ਤੇ ਫਿਰ ਤਾਂ ਹੀ ਜਲਦੀ ਕੰਮ ਹੁੰਦਾ ਹੈ ਥੋੜ੍ਹਾ, ਸੂਈ ਦੇ ਨਾਲ ਥੋੜ੍ਹਾ ਕੰਮ ਛੇਤੀ ਹੋ ਜਾਂਦਾ ਆਰੀ ਦੇ ਨਾਲ। ਸੂਈ ਦੇ ਵਿੱਚ ਇੱਕ ਵਾਰ 'ਚ ਇੱਕ ਹੀ cutdana ਲੈਣਾ ਜਾਂ ਦੋ ਹੀ ਲੈਣਾ, ਹੁਣ ਆਰੀ ਦੇ ਵਿੱਚ ਇੱਕੋ ਵਾਰ 'ਚ ਕਿੰਨੇ ਹੀ ਆ ਜਾਂਦੇ ਅਤੇ ਕਿੰਨੇ ਹੀ ਸਾਡੇ ਇੱਕੋ ਵਾਰ ਦੇ ਵਿੱਚ ਡਿਜ਼ਾਈਨ ਬਣ ਜਾਂਦਾ। ਇਸ ਲਈ ਅਸੀਂ ਆਰੀ ਦੇ ਨਾਲ ਵਰਕ ਕਰਦੇ ਹਾਂ ਕਿ ਥੋੜ੍ਹਾ ਛੇਤੀ ਹੋ ਜਾਂਦਾ। ਆਰੀ ਦੀ ਸੂਈ ਥੋੜ੍ਹੀ ਲੰਬੀ ਹੁੰਦੀ ਹੈ, ਬਾਕੀਆਂ ਸੂਈਆਂ ਨਾਲੋਂ ਥੋੜ੍ਹੀ ਲੰਬੀ ਹੁੰਦੀ ਹੈ, ਅਤੇ ਇਸ ਲਈ ਅਸੀਂ ਆਰੀ ਦੇ ਨਾਲ ਹੀ ਵਰਕ ਕਰਦੇ ਹਾਂ। ਆਰੀ ਨਾਲ ਵਰਕ ਕਰਨ ਨਾਲ ਥੋੜ੍ਹਾ ਡਿਜ਼ਾਈਨ ਛੇਤੀ ਬਣ ਜਾਂਦਾ ਹੈ। ਅਤੇ ਕੋਸ਼ਿਸ਼ ਕਰੋ ਆਰੀ ਚਲਾਉਣੀ ਸਭ ਨੂੰ ਆਉਣੀ ਚਾਹੀਦੀ ਹੈ। hand embroidery ਦੇ ਸੂਟ ਤੁਹਾਨੂੰ ਵੀ ਪਤਾ ਹੈ ਬਹੁਤ ਸੋਹਣੇ ਹੁੰਦੇ ਨੇ, hand embroidery hand work ਦੇ ਸੂਟ। ਤੁਸੀਂ ਵੀ ਹੈਂਡ ਵਰਕ ਸਿੱਖ ਸਕਦੇ ਹੋ ਇਸ ਤਰ੍ਹਾਂ। ਨਵੇਂ ਨਵੇਂ ਡਿਜ਼ਾਈਨ ਤੁਸੀਂ ਮੇਰੇ ਚੈਨਲ 'ਚ ਦੇਖ ਸਕਦੇ ਹੋ। ਮੈਂ ਹੋਰ ਵੀ ਨਾਲ ਦੇ ਨਾਲ ਆਪਣੇ ਚੈਨਲ 'ਚ ਵੀਡੀਓਜ਼ ਪਾਉਂਦੀ ਰਵਾਂਗੀ।
ਇਹ ਦੇਖੋ ਹੁਣ ਕਿਸ ਤਰ੍ਹਾਂ ਸੂਟ, ਮੰਨ ਲਓ ਇਹ ਤੁਹਾਡਾ ਕੱਪੜਾ ਹੈ, ਤੁਸੀਂ ਇਸ ਤਰ੍ਹਾਂ ਗਲੇ ਦੇ ਨਾਲ ਇਹੀ ਡਿਜ਼ਾਈਨ ਇਸ ਤਰ੍ਹਾਂ ਲੀਫ ਦਾ ਬਣਾ ਸਕਦੇ ਹੋ। ਇਹ ਦੇਖੋ, ਇਹ ਗਲਾ ਹੈ ਤੁਹਾਡਾ, ਤੁਸੀਂ ਆਪਣਾ ਦੇਖ ਲੈਣਾ ਸੂਟ ਦਾ ਕਿੰਨਾ ਗਲਾ ਰੱਖਣਾ ਹੈ, ਨਿਸ਼ਾਨ ਲਾ ਲਿਓ, ਭਾਵੇਂ ਇੱਥੇ ਕੋਈ ਲੈਸ ਲਾ ਲਿਓ ਤੁਸੀਂ, ਭਾਵੇਂ ਕੋਈ ਬੀਡ ਦਾ ਡਿਜ਼ਾਈਨ ਕਰ ਲਿਓ। ਫਿਰ ਇਹ ਪੱਤੀਆਂ ਵਾਲਾ ਡਿਜ਼ਾਈਨ ਇੱਥੇ ਗਲੇ ਦੇ ਨਾਲ ਇਸ ਤਰ੍ਹਾਂ ਬਣਾ ਸਕਦੇ ਹੋ। ਤੇ ਬਾਕੀ ਜੋ ਸੂਟ ਦਾ ਅੱਗੇ ਪਾਸਾ ਰਹੇਗਾ, ਉੱਥੇ ਤੁਸੀਂ ਸਿਰਫ ਪੱਤੀ ਦਾ ਡਿਜ਼ਾਈਨ ਪਾ ਸਕਦੇ ਹੋ। ਇਹ ਪੱਤੀ ਉਸੇ ਤਰ੍ਹਾਂ ਹੀ ਬਣਾਉਣੀ ਹੈ ਜਿਸ ਤਰ੍ਹਾਂ ਤੁਸੀਂ ਇਹ ਵਾਲੀਆਂ ਪੱਤੀਆਂ ਬਣਾਓਗੇ, ਤੇ ਇਹ ਵਾਲੀ ਜਿਹੜੀ ਪੱਤੀ ਜਿਸ ਤਰ੍ਹਾਂ ਬਣਾਓਗੇ ਸੇਮ ਉਸੇ ਤਰ੍ਹਾਂ ਹੀ ਇਹ ਜਿਵੇਂ ਬੀਟ ਲਗਾਓਗੇ ਇੱਧਰ, ਇੱਥੇ ਵੀ ਉਸੇ ਤਰ੍ਹਾਂ ਬੀਟ ਲਗਾ ਲੈਣਾ, ਬੀਟ ਦੀ ਆਊਟਲਾਈਨ ਕਰ ਲੈਣਾ ਤੇ ਇਹ ਪੱਤੀ ਡਿਜ਼ਾਈਨ ਪਾ ਲੈਣਾ। ਜਿਵੇਂ ਇਹ ਬਣਾਓਗੇ ਪੱਤੀ, ਉਵੇਂ ਹੀ ਇਹ ਪੱਤੀ ਬਣਾਉਣੀ ਹੈ। ਆਪਣੇ ਸੂਟ ਤੇ ਫਰੰਟਲੀ ਸਾਈਡ ਵੀ ਭਰ ਸਕਦੇ ਹੋ ਪੱਤੀਆਂ ਦੇ ਨਾਲ, ਠੀਕ ਹੈ। ਉੱਪਰ ਬੀਟ ਲਗਾ ਲਿਓ, ਬੀਟ ਦੀ ਕੱਟ ਦਾਣੇ ਦੇ ਨਾਲ ਆਊਟਲਾਈਨ ਕਰ ਲੈਣਾ, ਫਿਰ ਪੱਤੀ ਬਣਾ ਲੈਣਾ। ਜੇ ਤੁਸੀਂ ਆਪਣੇ ਘੇਰੇ ਤੇ ਵੀ ਡਿਜ਼ਾਈਨ ਬਣਾਉਣਾ ਹੈ ਤੇ ਤੁਸੀਂ ਆਪਣੇ ਘੇਰੇ ਤੇ ਵੀ ਉਹੀ ਪੱਤੀਆਂ ਵਾਲਾ ਡਿਜ਼ਾਈਨ ਜਿਹੜਾ ਹੈ ਪਾ ਸਕਦੇ ਹੋ। ਜਿਹੜੀ ਇਹ ਡਿਜ਼ਾਈਨਿੰਗ ਹੈ, ਇਹੀ ਡਿਜ਼ਾਈਨਿੰਗ ਨੂੰ ਆਪਣੇ ਸੂਟ ਦੇ ਘੇਰੇ ਤੇ ਵੀ ਬਣਾ ਸਕਦੇ ਹੋ। ਜਿਵੇਂ ਕਿ ਤੁਸੀਂ ਹੁਣੇ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ, ਤੁਸੀਂ ਚਾਹੋ ਤਾਂ ਸਿੱਧੀਆਂ ਵੀ ਡਿਜ਼ਾਈਨ ਪਾ ਸਕਦੇ ਹੋ, ਪੱਤੀਆਂ ਬਣਾ ਸਕਦੇ ਹੋ ਇਹ ਡਿਜ਼ਾਈਨ, ਤੇ ਤੁਸੀਂ ਚਾਹੋ ਤਾਂ ਇਸ ਤਰ੍ਹਾਂ ਵੀ। ਤੁਸੀਂ ਘੇਰਾ ਆਪਣਾ ਦੇਖ ਲਓ ਸੂਟ ਦਾ ਕਿੰਨਾ ਘੇਰਾ ਹੈ ਤੇ ਉਹਨੇ ਉਸ ਘੇਰੇ ਦੇ ਵਿੱਚ ਕਿੰਨੇ ਇਹ ਡਿਜ਼ਾਈਨਿੰਗ ਬਣਾ ਸਕਦੇ। ਜਿਵੇਂ ਹੁਣ ਇਸ ਤਰ੍ਹਾਂ ਤੁਸੀਂ ਲਟਾ ਕੇ ਇਹ ਡਿਜ਼ਾਈਨ ਬਣਾ ਸਕਦੇ ਹੋ ਸੂਟ ਦੇ ਘੇਰੇ ਤੇ। ਇਹ ਅਸੀਂ 6 ਬਣਾ ਲਾਂਗੇ ਉਧਰਲੀ ਸਾਈਡ ਪੱਤੀਆਂ ਤੇ 2 ਇੱਧਰਲੀ ਸਾਈਡ ਪੱਤੀਆਂ ਬਣਾ ਲਾਂਗੇ। ਤੇ ਇਹ ਦੋ ਜਿਹੜੀ ਲਾਈਨ ਹੋਏਗੀ ਇਹ ਬੀਡਸ ਦੀ ਹੋਏਗੀ, ਤੇ ਇਹਨਾਂ ਪੱਤੀਆਂ ਉੱਤੇ ਵੀ ਇਸ ਤਰ੍ਹਾਂ ਬੀਡ ਲਗਾ ਲਿਓ, ਬੀਡਸ ਤੇ ਕੱਟ ਦਾਣੇ ਦੀ ਆਊਟਲਾਈਨ ਕਰ ਲਿਓ। ਇਸੇ ਤਰ੍ਹਾਂ ਹੀ ਇੱਧਰ ਵੀ ਬਣਾ ਲਿਓ। ਆਪਣਾ ਘੇਰਾ ਮੈਜਰਮੈਂਟ ਕਰ ਲਿਓ ਕਿੰਨਾ ਹੈਗਾ ਤੇ ਉਹਨੇ ਘੇਰੇ ਦੇ ਵਿੱਚ ਕਿੰਨੇ ਡਿਜ਼ਾਈਨ ਆਉਂਦੇ ਨੇ ਉਹ ਤੁਸੀਂ ਦੇਖ ਸਕਦੇ ਹੋ। ਤੇ ਇਹ ਸੂਟ ਇੱਕ ਡਿਜ਼ਾਈਨਿੰਗ, ਇਹ ਮੇਰੇ ਵੱਲੋਂ ਡਿਜ਼ਾਈਨਿੰਗ ਹੈ, ਤੁਸੀਂ ਇਸ ਤਰ੍ਹਾਂ ਵੀ ਡਿਜ਼ਾਈਨ ਪਾ ਸਕਦੇ ਹੋ ਆਪਣੇ ਸੂਟ ਤੇ। ਬਾਕੀ ਜੇ ਤੁਹਾਨੂੰ ਹੋਰ ਕੋਈ ਡਿਜ਼ਾਈਨਿੰਗ ਪਾਣੀ ਹੈ, ਇਸ ਡਿਜ਼ਾਈਨ ਨੂੰ ਹੋਰ ਕਿਸੇ ਤਰੀਕੇ ਨਾਲ ਆਪਣੇ ਸੂਟ ਤੇ ਬਣਾਉਣਾ ਹੈ, ਤੇ ਉਹ ਤੁਹਾਡੀ ਆਪਣੀ ਮਰਜ਼ੀ ਹੈ, ਜਿਸ ਤਰ੍ਹਾਂ ਮਰਜ਼ੀ ਬਣਾ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਵੀ ਮੈਂ ਇਹ ਆਪਣਾ ਦੱਸ ਰਹੀ ਹਾਂ ਕਿ ਤੁਸੀਂ ਇਹਨੂੰ ਇਸ ਤਰ੍ਹਾਂ ਵੀ ਬਣਾ ਸਕਦੇ ਹੋ, ਆਪਣੇ ਸੂਟ ਤੇ ਇਸ ਤਰ੍ਹਾਂ ਵੀ ਡਿਜ਼ਾਈਨ ਕਰ ਸਕਦੇ ਹੋ। ਤੇ ਹੁਣ ਮੰਨ ਲਓ ਇਹ ਇੰਨਾ ਕੁ ਘੇਰਾ ਹੈ, ਇੰਨੇ ਕੁ ਘੇਰੇ 'ਚ ਇਹ ਤਿੰਨ ਡਿਜ਼ਾਈਨ ਬਣ ਸਕਦੀਆਂ ਨੇ। ਇਹ ਤਿੰਨ, ਹੁਣ ਤੁਸੀਂ ਚਾਹੋ ਤਾਂ ਇਹ ਪੱਤੀਆਂ ਦੀ ਜਗ੍ਹਾ ਵੀ ਆਹੀ ਜਿਹੜੀ ਇੱਕ ਇੱਕ ਪੱਤੀਆਂ ਦੀ ਜਗ੍ਹਾ ਤੁਸੀਂ ਇਕੱਲੀ ਇਹ ਡਿਜ਼ਾਈਨ ਵੀ ਪਾ ਸਕਦੇ ਹੋ ਥੋੜ੍ਹਾ ਦੂਰ ਦੂਰ ਅੱਗੇ ਘੇਰੇ ਤੇ। ਤੁਸੀਂ ਚਾਹੋ ਇਸ ਤਰ੍ਹਾਂ ਵੀ ਬਣਾ ਸਕਦੇ ਹੋ। ਇਹ ਪੱਤੀਆਂ ਦੀ ਜਗ੍ਹਾ ਸੂਟ ਤੇ ਅਗਰ ਪੱਤੀਆਂ ਬਣਾ ਲਓਗੇ ਸੋਹਣਾ ਲੱਗੇਗਾ ਇੱਦਾਂ ਵੀ ਡਿਜ਼ਾਈਨ। ਤੇ ਜੇ ਤੁਸੀਂ ਇਹੀ ਜਿਹੜਾ ਡਿਜ਼ਾਈਨ ਮੈਂ ਦੱਸਿਆ ਹੈ ਆਪਣੇ ਵੀਡੀਓ ਤੇ, ਇਹ ਡਿਜ਼ਾਈਨ ਵੀ ਇਸ ਤਰ੍ਹਾਂ ਪਾ ਸਕਦੇ ਹੋ ਸੂਟ ਤੇ ਅੱਗੇ ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਦੂਰ ਦੂਰ ਆਪਣੇ ਹਿਸਾਬ ਨਾਲ ਕੱਪੜਾ ਦੇਖ ਲੈਣਾ, ਜਿੱਦਾਂ ਜਿੱਦਾਂ ਤੁਹਾਨੂੰ ਸਹੀ ਲੱਗੇ ਉਸ ਤਰ੍ਹਾਂ ਇਹ ਵਾਲਾ ਡਿਜ਼ਾਈਨ ਵੀ ਅੱਗੇ ਸੂਟ ਤੇ ਪਾ ਸਕਦੇ ਹੋ। ਆਪਣੇ ਸੂਟ ਨੂੰ ਭਰ ਸਕਦੇ ਹੋ, ਹੋਰ ਭਾਰਾ ਸੂਟ ਬਣਾ ਸਕਦੇ ਹੋ। ਤੇ ਜ਼ਰੂਰ ਦੱਸਣਾ ਤੁਹਾਨੂੰ ਇਹ ਡਿਜ਼ਾਈਨ ਕਿਵੇਂ ਲੱਗਿਆ। ਧੰਨਵਾਦ ਜੀ।